ਮੇਰਾ ਨਾਮ ਓਮਕਾਰਨਾਥ ਹੈ ਜੀ।
ਕੀ ਕਹੋਗੇ ਅੱਜ ਦੇ ਪ੍ਰੋਟੈਸਟ ਬਾਰੇ?
ਅੱਜ ਦਾ ਪ੍ਰੋਟੈਸਟ ਬਹੁਤ ਮਹੱਤਵਪੂਰਨ ਪ੍ਰੋਟੈਸਟ ਹੈ, ਬਹੁਤ ਜਿਹਨੂੰ ਕਹਿੰਦੇ ਕਿ ਮਜਬੂਰੀ ਵਿੱਚ ਕਰ ਰਹੇ ਆ। ਵਿੱਕੀ ਪਰੋਚਾ ਜੀ ਇਸ ਧਰਨੇ ਦੀ ਅਗਵਾਈ ਕਰ ਰਹੇ ਆ। ਕਿਉਂ ਕਰ ਰਹੇ? ਧਰਨਾ ਕਿਉਂ ਲਾਉਣਾ ਪਿਆ? ਹਾਈ ਕੋਰਟ ਦੇ ਹੁਕਮ 19 ਫਰਵਰੀ 2025 ਨੂੰ ਆ ਗਏ। ਹਾਈ ਕੋਰਟ ਦੇ ਹੁਕਮ ਕੀ ਆ ਬਰੀਫ ਦੇ ਵਿੱਚ? ਪੰਜਾਬ ਸਰਕਾਰ 25% ਬੱਚਿਆਂ ਦਾ ਜਿਹੜਾ ਦਾਖਲਾ ਆ ਅਨਏਡਡ ਪ੍ਰਾਈਵੇਟ ਸਕੂਲਾਂ ਦੇ ਵਿੱਚ, ਨਿੱਜੀ ਸਕੂਲਾਂ ਦੇ ਵਿੱਚ ਨਹੀਂ ਸੀ ਕਰ ਰਹੀ ਪਿਛਲੇ 15 ਸਾਲਾਂ ਤੋਂ। ਇਹਨਾਂ ਨੇ ਜਿਹੜਾ ਕਾਨੂੰਨ ਆਪਣਾ ਬਣਾ ਲਿਆ, ਰੂਲ ਬਣਾਇਆ 7.4 2011 ਦੇ ਵਿੱਚ ਜਿਹੜਾ ਲਾਗੂ ਹੋਇਆ ਸੀਗਾ ਬਾਦਲ ਸਾਹਿਬ ਦੀ ਸਰਕਾਰ ਦੇ ਵੇਲੇ, ਉਹ ਲਾਗੂ ਨਹੀਂ ਕੀਤਾ। ਉਹ ਸਾਰੀਆਂ ਸਰਕਾਰਾਂ ਨੇ ਲਾਗੂ ਕੀਤਾ, ਕਾਂਗਰਸ ਦੀ ਹੋਵੇ, ਅਕਾਲੀਆਂ ਦੀ ਹੋਵੇ, ਆਮ ਆਦਮੀ ਪਾਰਟੀ ਦੀ ਹੋਵੇ, ਲਾਗੂ ਨਹੀਂ ਕੀਤਾ। ਲਾਗੂ ਨਾ ਹੋਣ ਕਰਕੇ ਸਾਨੂੰ ਜਿਹੜਾ ਆਪਣਾ ਸੰਘਰਸ਼ ਹੈ, ਸਾਡੀ ਜਿਹੜੀ ਲੜਾਈ ਆ, ਸਾਡੀ ਜਿਹੜੀ ਆ ਇਹ ਜਿਹੜੀ ਜਰਨੀ ਆ, ਉਹ ਅਸੀਂ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਕੋਲ ਲੈ ਕੇ ਗਏ। ਹਾਈ ਕੋਰਟ ਨੇ 19 ਫਰਵਰੀ ਨੂੰ ਇਹ ਆਪਣੇ ਆਦੇਸ਼ ਕੀਤੇ ਕਿ ਇਹ ਤੁਸੀਂ 2025-26 ਦਾ ਜਿਹੜਾ ਸੈਸ਼ਨ ਹੈਗਾ ਉਹਦੇ ਵਿੱਚ 25% ਬੱਚਿਆਂ ਨੂੰ ਦਾਖਲੇ ਦਿਓ ਪਹਿਲੀ ਕਲਾਸ ਤੋਂ ਲੈ ਕੇ 8ਵੀਂ ਤੱਕ।
ਹਾਂਜੀ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਇਸ ਤੋਂ ਅਗਲੇ ਬੁਲਾਰੇ ਨੇ ਜੀ ਰਿੰਕੂ ਪੇਂਟਰ dhuri, ਉਹ ਆਪਣਾ 2 ਮਿੰਟ ਦਾ ਸਮਾਂ ਲੈਣਗੇ।
ਲੇਕਿਨ ਇੱਕ ਮਹੀਨਾ ਤੇ ਇਹਨਾਂ ਨੇ ਆਪਣੇ ਜਿਹੜੇ ਆ ਆਰਡਰ ਇਸ਼ੂ ਕਰਨ ਲਾਤਾ।
ਉਹ ਸ਼ਾਇਦ ਨਹੀਂ ਹੈ ਜੀ। ਇਸ ਤੋਂ ਅਗਲੇ ਬੁਲਾਰੇ ਚੇਅਰਮੈਨ ਜਸਵੀਰ ਸਿੰਘ ਜੱਸੀ ਘਨੌਰੀ, ਉਹ 2 ਮਿੰਟ ਦਾ ਸਮਾਂ ਲਾਉਣਗੇ।
ਪੰਜਾਬ ਸਰਕਾਰ ਦੇ ਜਿੰਨੇ ਜ਼ਿਲ੍ਹੇ ਹੈਗੇ ਆ, ਉਹਨਾਂ ਦੇ ਜ਼ਿਲ੍ਹਾ ਸਿੱਖਿਆ ਅਫਸਰ ਹੈਗੇ ਆ, ਉਹਨਾਂ ਨੂੰ ਇੱਕ ਮਹੀਨਾ ਸਵਾ ਮਹੀਨਾ ਬਾਅਦ ਪਹੁੰਚਿਆ। ਜਿਹੜਾ ਸਮਾਂ ਦਾਖਲੇ ਦਾ ਸਮਾਂ ਸੀਗਾ ਉਹ ਇਹਨਾਂ ਨੇ ਡਿਲੇ ਕਰ ਦਿੱਤਾ, ਉਹ ਖਰਾਬ ਕਰ ਦਿੱਤਾ, ਉਹ ਜਾਣਬੁੱਝ ਕੇ ਕੀਤਾ ਗਿਆ ਔਰ ਤਾਂ ਕਿ ਇਹ ਬੱਚੇ ਜਿਹੜੇ ਹੈਗੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਚਲ ਜਾਣ, ਆਪਣੇ ਸਰਕਾਰੀ ਸਕੂਲਾਂ ਵਿੱਚ ਚਲ ਜਾਣ ਤੇ ਜਿਹੜਾ 25% ਹਾਈ ਕੋਰਟ ਦੇ ਹੁਕਮ ਹੈ ਉਹਨੂੰ ਲਾਗੂ ਨਾ ਕਰਨਾ ਪਵੇ।
ਹਾਂਜੀ, ਰਿੰਕੂ ਪੇਂਟਰ dhuri ਜੀ, 2 ਮਿੰਟ ਦਾ ਸਮਾਂ ਦਿਓ। ਸਭ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਤਿਕਾਰਯੋਗ ਸਾਥੀਓ, ਅੱਜ ਦੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ ਧਰਨੇ ਦੇ ਵਿੱਚ ਪਹੁੰਚੇ ਸਾਰੇ ਹੀ ਬੀਬੀਆਂ ਭੈਣਾਂ ਦਾ, ਯਾਰਾਂ ਦੋਸਤਾਂ ਮਿੱਤਰਾਂ ਦਾ, ਸ਼ਹਿਰ ਨਿਵਾਸੀ ਸਾਥੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ।
ਇਹ 24 ਜਨਵਰੀ, 24 ਅਪ੍ਰੈਲ ਨੂੰ, 24 ਮਾਰਚ ਨੂੰ ਇਹਨਾਂ ਨੇ ਇਸ਼ੂ ਕੀਤੇ, ਇੱਕ ਹਫ਼ਤਾ ਰਹਿ ਗਿਆ। ਇਸ ਕਰਕੇ ਜਿਹੜੇ ਦਾਖਲੇ ਆ ਉਹ ਜ਼ਮੀਨੀ ਪੱਧਰ ਤੇ ਸਕੂਲਾਂ ਦੇ ਵਿੱਚ ਨਹੀਂ ਹੋ ਰਹੇ।
ਸਭ ਨੂੰ ਪਤਾ ਹੈ ਵੀ ਅੱਜ ਦੇ ਜਿਹੜੇ ਧਰਨੇ ਦਾ ਮੇਨ ਉਦੇਸ਼ ਹੈ ਆਪਣੇ ਗਰੀਬ ਬੱਚਿਆਂ ਨੂੰ 25% ਪ੍ਰਾਈਵੇਟ ਸਕੂਲਾਂ ਦੇ ਵਿੱਚ ਸਿੱਖਿਆ ਦਾ ਅਧਿਕਾਰ ਲੈਣ ਵਾਸਤੇ।
ਜਿਹੜੀ ਸਾਨੂੰ ਅਲੱਗ-ਅਲੱਗ ਜ਼ਿਲ੍ਹਿਆਂ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ ਜਿਹੜੀ ਸੂਚਨਾ ਮਿਲ ਰਹੀ ਆ ਕਿ ਪ੍ਰਾਈਵੇਟ ਸਕੂਲ ਦਾਖਲ ਨਹੀਂ ਕਰ ਰਹੇ, ਉਹ ਕਹਿ ਰਹੇ ਵੀ ਸਾਡੇ ਕੋਲ ਹਦਾਇਤਾਂ ਨਹੀਂ ਮਿਲੀਆਂ ਤੇ ਜਿਹੜੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਆ ਉਹ ਮਦਦ ਨਹੀਂ ਕਰ ਰਹੇ ਬੱਚਿਆਂ ਦੀ ਤੇ ਲੋਕਾਂ ਦੇ ਕੋਲ ਜਾਗਰੂਕ ਨਹੀਂ ਹੈਗੇ, ਲੋਕਾਂ ਕੋਲ ਜਾਣਕਾਰੀ ਨਹੀਂ ਹੈਗੀ, ਜਿਸ ਕਰਕੇ ਇਹ ਬਹੁਤ ਵੱਡਾ ਖਦਸ਼ਾ ਹੈ, ਬਹੁਤ ਵੱਡਾ ਡਰ ਹੈਗਾ
ਸੋ ਸਾਥੀਓ, 2018 ਦੇ ਵਿੱਚ ਵੀ ਇੱਕ ਇਹੋ ਜਿਹਾ ਇੱਕ ਧਰਨਾ ਆਪਣੇ ਲਾਇਆ ਸੀ, ਤੁਹਾਡੇ ਕਈ ਸਾਥੀਆਂ ਨੂੰ ਯਾਦ ਹੋਣਾ, ਬੜਾ ਵਧੀਆ ਭਰਵਾਂ ਇਕੱਠ ਕਰਿਆ ਸੀਗਾ। ਸੋ ਇਹ ਜਿਹੜੀਆਂ ਸਰਕਾਰਾਂ ਨੇ, ਸਮੇਂ-ਸਮੇਂ ਦੀਆਂ ਸਰਕਾਰਾਂ ਗਰੀਬ ਲੋਕਾਂ ਲਈ, ਆਮ ਲੋਕਾਂ ਲਈ ਕੋਈ ਕੰਮ ਨਹੀਂ ਕਰਦੀਆਂ, ਸਿਰਫ ਆਪਣੇ ਢਿੱਡ ਭਰਨ ਤੱਕ ਇਹਨਾਂ ਦਾ ਜਿਹੜਾ ਧਿਆਨ ਰਹਿੰਦਾ ਹੈ।
ਕਿ ਈਵਨ ਜਿਹੜੇ ਆ ਇਹ ਜਿਹੜੇ ਹਾਈ ਕੋਰਟ ਦੇ ਹੁਕਮ ਵੀ ਆ ਉਹ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੋ ਰਹੇ।
ਜਦੋਂ ਤੱਕ ਲੋਕ ਜਾਗਰੂਕ ਨਹੀਂ ਹੁੰਦੇ, ਆਪਣੀਆਂ ਮੰਗਾਂ ਮਨਾਉਂਦੇ ਨਹੀਂ, ਧਰਨੇ ਮੁਜ਼ਾਹਰੇ ਲਾਉਂਦੇ ਨਹੀਂ, ਸਾਡੇ ਲੋਕਾਂ ਨੂੰ ਉਦੋਂ ਤੱਕ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮਨਾਈਆਂ ਨਹੀਂ ਜਾਂਦੀਆਂ।
75,000 ਬੱਚੇ ਨੂੰ ਤੁਸੀਂ ਲਾ ਲਓ ਵੀ 10,000 ਪ੍ਰਾਈਵੇਟ ਸਕੂਲ ਹੈ, 10,000 ਪ੍ਰਾਈਵੇਟ ਸਕੂਲਾਂ ਨੇ ਇਹਨੂੰ ਲਾਗੂ ਕਰਨਾ ਹੈ, ਲੇਕਿਨ ਉਹ ਲਾਗੂ ਨਹੀਂ ਹੋ ਰਹੇ। ਇਹ ਧਰਨਾ ਇਸ ਕਰਕੇ ਅੱਜ ਲੱਗਾ ਹੈਗਾ ਕਿ ਵੀ ਲਾਗੂ ਕਿਉਂ ਨਹੀਂ ਹੋ ਰਿਹਾ, ਦਾਖਲੇ ਕਿਉਂ ਨਹੀਂ ਹੋ ਰਹੇ, ਸਰਕਾਰ ਹਰਕਤ ਦੇ ਵਿੱਚ ਕਿਉਂ ਨਹੀਂ ਆਈ।
ਸੋ ਬਸ ਇੰਨਾ ਹੀ ਕਹੂੰਗਾ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਧੰਨਵਾਦ ਕਰੂੰਗਾ ਔਰ ਅੱਗੇ ਤੋਂ ਵਿਸ਼ਵਾਸ ਦਿਵਾਉਣਾ ਸਮੂਹ ਜਥੇਬੰਦੀ ਸਾਥੀਆਂ ਨੂੰ, ਮੇਰੇ
ਅਗਲਾ ਸੰਘਰਸ਼ ਕੀ ਹੋਊਗਾ ਤੁਹਾਡਾ ਹੁਣ?
ਸਾਡਾ ਅਗਲਾ ਸੰਘਰਸ਼ ਇਹੀ ਹੋਵੇਗਾ, ਜੇ ਲਾਗੂ ਨਹੀਂ ਹੋਏਗਾ, ਜੇ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਨਹੀਂ ਕਰਨਗੇ, ਉਹਨੂੰ ਇੰਪਲੀਮੈਂਟ ਨਹੀਂ ਕਰਨਗੇ, ਸਾਡਾ ਅਗਲਾ ਸੰਘਰਸ਼,
ਵੀਰ ਛੋਟੇ ਭਾਈ ਵਿੱਕੀ ਪਰੋਚਾ ਜੀ ਨੂੰ, ਅਜੇ ਪਰੋਚਾ ਜੀ ਨੂੰ, ਵੀ ਤੁਸੀਂ ਜਿਹੜਾ ਵੀ ਕੋਈ ਪ੍ਰੋਗਰਾਮ ਲੋਕਾਂ ਦੇ ਇਹੋ ਜਿਹੇ ਅਧਿਕਾਰੀਆਂ ਵਾਸਤੇ, ਇਹੋ ਜਿਹੇ
ਪੰਜਾਬ ਲੈਵਲ ਤੇ ਧਰਨੇ ਲਾਵਾਂਗੇ ਜੀ ਫਿਰ।
ਹਾਂਜੀ,
ਅਧਿਕਾਰਾਂ ਵਾਸਤੇ ਰੱਖੋਗੇ, ਅਸੀਂ
ਪੰਜਾਬ ਲੈਵਲ ਤੇ ਧਰਨੇ ਲੱਗਣਗੇ।
ਸਾਡਾ ਅਗਲਾ ਸੰਘਰਸ਼ ਤੇ ਇਹੀ ਹੋਏਗਾ ਕਿ ਹਾਈ ਕੋਰਟ ਦੇ ਵਿੱਚ ਅਸੀਂ ਜਾਵਾਂਗੇ ਆਪਣੀ ਲੜਾਈ ਲੈ ਕੇ ਬਈ ਤੁਹਾਡੇ ਹੁਕਮਾਂ ਨੂੰ ਲਾਗੂ ਨਹੀਂ ਕੀਤਾ।
ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾਂਗੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਔਰ ਅੱਜ ਤੇ ਧੂਰੀ ਦੇ ਵਿੱਚ ਪਹਿਲਾ ਧਰਨਾ ਲੱਗਾ ਹੈਗਾ।
ਜੈ ਭੀਮ, ਜੈ ਭਾਰਤ।
ਅਸੀਂ ਇਸ ਧਰਨੇ ਨੂੰ, ਇਸ ਲੜਾਈ ਨੂੰ, ਸੰਘਰਸ਼ ਨੂੰ ਪੂਰੇ ਪੰਜਾਬ ਦੇ ਵਿੱਚ ਲੈ ਕੇ ਜਾਵਾਂਗੇ।
ਇਸ ਧਰਨੇ ਦੇ ਵਿੱਚ ਜੋ ਵੀ ਸਾਥੀ ਪਹੁੰਚੇ।
ਮੇਰਾ ਨਾਮ ਵਿੱਕੀ ਪਰੋਚਾ ਜੀ, ਧੂਰੀ, ਪ੍ਰਧਾਨ ਕ੍ਰਾਂਤੀਕਾਰੀ ਲੋਕ ਚੇਤਨਾ ਮੰਚ।
ਅੱਜ ਉਹ ਪ੍ਰੋਟੈਸਟ
ਮਸਲਾ ਇਹ ਹੈ ਜੀ, ਪਿਛਲੇ ਦਿਨੀ 19 ਫਰਵਰੀ ਨੂੰ ਮਾਨਯੋਗ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ ਸੀ ਵੀ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈ 2009, ਉਹ ਪੂਰੇ ਭਾਰਤ 'ਚ ਲਾਗੂ ਸੀ, ਪਰ ਬੜੀ ਬਦਨਸੀਬੀ ਹੈ ਪੰਜਾਬ ਦੇ ਵਿੱਚ 15 ਸਾਲ ਬਾਅਦ ਲਾਗੂ ਹੋਇਆ, ਉਹ ਵੀ ਹਾਈ ਕੋਰਟ ਨੇ ਲਾਗੂ ਕੀਤਾ। ਸਰਕਾਰ ਨੇ ਵੀ ਇਸ ਫੈਸਲੇ ਨੂੰ ਲਾਗੂ ਕਰਤਾ, ਪਰ ਜਿਹੜੇ ਪੰਜਾਬ ਦੇ ਪ੍ਰਾਈਵੇਟ ਸਕੂਲ ਮਾਫੀਆ ਜੀ, ਉਹ ਇਸ ਹੁਕਮ ਨੂੰ ਮੰਨਣ ਨੂੰ ਤਿਆਰ ਨਹੀਂ ਤੇ ਉਹ ਗਰੀਬ ਬੱਚਿਆਂ ਦੀ ਜਿਹੜੀ ਐਡਮਿਸ਼ਨਾਂ ਨੇ ਉਹ ਕਰ ਨਹੀਂ ਰਹੇ। 25% ਹਰ ਇੱਕ ਸਕੂਲ ਦੇ ਵਿੱਚ ਪ੍ਰਾਈਵੇਟ ਸਕੂਲ ਮੰਨਣ ਨੂੰ ਤਿਆਰ ਨਹੀਂ। ਇਸ ਕਰਕੇ ਅੱਜ ਸਾਨੂੰ ਮਹੀਨਾ ਹੋ ਗਿਆ, ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਤੇ, ਡੀਓ ਸਾਹਿਬ ਨੂੰ ਵੀ ਦੇਤੇ, ਡੀਪੀਆਈ ਨੂੰ ਵੀ ਦੇ ਆਂਦੇ। ਜਦੋਂ ਸਾਡੇ ਜਥੇਬੰਦੀਆਂ ਦੀ ਨਹੀਂ ਸੁਣੀ ਗਈ, ਸਾਡੀ ਸਾਰੀ ਐਕਸ਼ਨ ਕਮੇਟੀ ਪੰਜਾਬ ਹੋ ਗਈ ਤੇ ਹੋਰ ਬਹੁਤ ਹਮਖਿਆਲੀ ਜਥੇਬੰਦੀਆਂ, ਐਸਸੀਬੀਸੀ ਜਨਰਲ ਭਾਈਚਾਰਾ ਵੀ ਸਾਡੇ ਨਾਲ ਸਾਰਾ ਖੜਿਆ, ਮਾਪੇ ਵੀ ਨੇ। ਜਦੋਂ ਨਹੀਂ ਸੁਣੀ ਗਈ, ਇਸ ਕਰਕੇ ਅਸੀਂ ਅੱਜ ਮਜਬੂਰੀ ਦੇ ਵਿੱਚ dhuri ਸੀਐਮ ਸਿਟੀ ਆ ਧਰਨਾ ਲਾਇਆ। ਅੱਜ ਅਸੀਂ ਉਰੇ ਜ਼ਿਲ੍ਹਾ ਪੱਧਰੀ ਇੱਕ ਧਰਨਾ ਲਾਇਆ। ਅਗਰ ਸਰਕਾਰ ਨੇ ਉਹ ਪ੍ਰਾਈਵੇਟ ਸਕੂਲਾਂ ਤੇ ਕਾਰਵਾਈ ਨਹੀਂ ਕੀਤੀ, ਜਿਹੜੇ ਬੱਚਿਆਂ ਦੀ ਐਡਮਿਸ਼ਨਾਂ ਨਹੀਂ ਕਰ ਰਹੇ, ਫਿਰ ਅਸੀਂ ਇਹਨੂੰ ਪੰਜਾਬ ਪੱਧਰੀ ਲੈ ਕੇ ਜਾਵਾਂਗੇ। ਉਹ ਇੱਕ ਕਾਗਜ਼ਾਂ ਦੇ ਵਿੱਚ ਹੈ ਜੀ, ਸੋਸ਼ਲ ਮੀਡੀਆ ਤੇ ਮਨਮਾਨੀ ਤਾਂ ਚੱਲ ਰਹੀ ਹੈ ਜੀ, ਇੱਕ ਵੀ ਬੱਚੇ ਦੀ ਐਡਮਿਸ਼ਨ ਨਹੀਂ ਹੋ ਰਹੀ। ਪ੍ਰਾਈਵੇਟ ਸਕੂਲਾਂ ਦੇ ਵਿੱਚ ਕਾਪੀਆਂ ਕਿਤਾਬਾਂ ਦੇ ਨਾਂ ਤੇ ਮਾਪਿਆਂ ਦਾ ਸ਼ੋਸ਼ਣ ਹੋ ਰਿਹਾ, ਯੂਨੀਫਾਰਮਾਂ ਦੇ ਨਾਂ ਤੇ ਸ਼ੋਸ਼ਣ ਹੋ ਰਿਹਾ। ਜਿਹੜੀਆਂ ਕਾਪੀਆਂ ਬੁੱਕਸ 2000 ਦੇ ਨੇ, ਉਹ 10-10 ਹਜ਼ਾਰ ਦੀਆਂ ਮਾਪਿਆਂ ਨੂੰ ਮਿਲ ਰਹੀਆਂ ਨੇ। ਦੁਕਾਨਾਂ ਦੱਸੀਆਂ ਨੇ ਵੀ ਆਹ ਦੁਕਾਨ ਤੋਂ ਮਿਲਣਗੀਆਂ ਜੀ। ਸਰਕਾਰ ਤਾਂ ਉਹ ਤੇ ਗੌਰ ਨਹੀਂ ਕਰ ਰਹੀ ਜੀ, ਮਾਪਿਆਂ ਦੀ ਨਜਾਇਜ਼ ਲੁੱਟਮਾਰ ਹੋ ਰਹੀ ਹੈ।
ਅਗਲਾ ਸੰਘਰਸ਼ ਕੀ ਹੋਊਗਾ ਜੀ?
ਅਗਲਾ ਸੰਘਰਸ਼ ਹੈ, ਅਸੀਂ ਅੱਜ ਸਾਰੀ ਸਾਡੀ ਕਮੇਟੀ ਬੈਠੀ ਹੈ, ਅਸੀਂ 10 ਦਿਨਾਂ ਦਾ ਟਾਈਮ ਦਵਾਂਗੇ, ਹਫਤੇ 10 ਦਿਨ ਦਾ ਸਰਕਾਰ ਨੂੰ। ਅਗਰ ਨਾ ਹੋਇਆ, ਫਿਰ ਅਸੀਂ ਇਹੀ ਧਰਨੇ ਨੂੰ ਪੂਰੇ ਪੰਜਾਬ ਲੈਵਲ ਤੇ ਲੈ ਕੇ ਜਾਵਾਂਗੇ।
ਮੇਰਾ ਨਾਮ ਜੀ ਅਮਨਦੀਪ ਸਿੰਘ ਚਹਿਲ, ਪ੍ਰਧਾਨ ਬਾਰ ਐਸੋਸੀਏਸ਼ਨ dhuri.
ਪਰ ਫਿਰ ਵੀ ਇਹ ਬਹੁਤ ਮਹੱਤਵਪੂਰਨ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਮਜਬੂਰ ਕੀਤਾ ਜਾਏ।
ਅੱਜ ਤੁਸੀਂ ਧਰਨੇ ਦੇ ਵਿੱਚ ਪਹੁੰਚੋ, ਕੀ ਕਹੋਗੇ ਇਹਦੇ ਬਾਰੇ?
ਵੈਸੇ ਸਰਕਾਰਾਂ ਨੂੰ ਮਜਬੂਰ ਤਾਂ ਨਹੀਂ ਕਰਨਾ ਚਾਹੀਦਾ, ਪਰ ਸਰਕਾਰਾਂ ਪੰਜਾਬ ਦੀਆਂ ਈਡੀਆਂ ਦੀਆਂ ਇੱਦਾਂ ਦੀਆਂ ਇੰਨੀਆਂ ਬੇਸ਼ਰਮ ਨੇ ਕਿ ਲੋਕਾਂ ਨੂੰ ਧਰਨੇ ਲਾਉਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ।
ਅਸੀਂ ਇਹੀ ਕਹਿੰਦੇ ਹਾਂ ਜੀ, ਜੋ ਪ੍ਰਾਈਵੇਟ ਸਕੂਲਾਂ ਦੀ ਨਜਾਇਜ਼ ਲੁੱਟ ਚੱਲ ਰਹੀ ਹੈ ਜੀ, ਜੋ ਇਹ ਨਜਾਇਜ਼ ਆਪਦੀ ਮਨਮਰਜ਼ੀ ਨਾਲ ਫੀਸਾਂ 'ਚ ਵਾਧਾ ਕਰ ਰਹੇ ਨੇ, ਆਪਦੇ ਇਹਨਾਂ ਨੇ ਡੀਲਰ ਰੱਖੇ ਹੋਏ ਨੇ, ਆਪਦੀਆਂ ਬੰਦਿਆਂ ਤੋਂ ਇਹ ਕਿਤਾਬਾਂ ਦਵਾ ਰਹੇ ਨੇ, ਨਜਾਇਜ਼ ਰੇਟਾਂ ਤੇ ਦਵਾ ਰਹੇ ਨੇ।
ਜਿਹੜੇ ਉਹਨਾਂ ਦੇ ਹੱਕ ਵੀ ਨੇ, ਉਹਦੇ ਲਈ ਵੀ ਲੜਾਈ ਕਰਨੀ ਪੈਂਦੀ ਹੈ। ਇਹ ਬੜੀ ਹਾਸੋਹੀਣੀ ਗੱਲ ਹੈ ਔਰ ਬੜੀ ਅਫਸੋਸ ਦੀ ਗੱਲ ਹੈ।
ਗਰੀਬ ਬੱਚੇ ਨੇ ਜਿਹੜੇ, ਉਹ ਹੁਣ ਕਿੱਥੇ ਜਾਣ ਜੀ? ਉਹ ਜਿਹੜੇ ਜਿਨ੍ਹਾਂ ਦੀ ਇਨਕਮ ਘੱਟ ਹੈ, ਇੱਕ ਕੋਟਾ ਹੁੰਦਾ ਪ੍ਰਾਈਵੇਟ ਸਕੂਲਾਂ ਵਿੱਚ ਗਰੀਬ ਬੱਚਿਆਂ ਲਈ, ਉਹ ਕੋਟਾ ਇਹਨਾਂ ਨੇ ਖਤਮ ਕਰ ਰੱਖਿਆ।
ਸਾਥੀਓ, ਮੈਂ ਇਹਨਾਂ ਹੀ ਸ਼ਬਦਾਂ ਦੇ ਨਾਲ ਆਪਣੀ ਗੱਲ ਸਮਾਪਤ ਕਰਦਾ ਔਰ ਮੈਂ ਵਿੱਕੀ ਪਰੋਚਾ ਜੀ ਨੂੰ ਇੱਕ ਵਾਰੀ ਫੇਰ ਬਹੁਤ ਸਲਾਮ ਕਰਦਾ ਕਿ ਉਹਨਾਂ ਨੇ ਇਹ ਅੱਜ ਦਾ ਧਰਨਾ ਉਲੀਕਿਆ ਹੈ।
ਕਿਸੇ ਨੂੰ ਵੀ ਇਹ ਗਰੀਬ ਬੱਚੇ ਨੂੰ ਕੋਈ ਕੰਸੈਸ਼ਨ ਨਹੀਂ ਦੇ ਰਹੇ। ਆਪਦੀ ਮਨਮਰਜ਼ੀ ਨਾਲ ਹੀ ਸਕੂਲ ਦੇ ਵਿੱਚੋਂ ਅੱਗੇ ਕਿਤਾਬਾਂ ਦਿੰਦੇ ਹੁੰਦੇ ਸੀ ਪ੍ਰਾਈਵੇਟ ਸਕੂਲਾਂ ਨਜਾਇਜ਼ ਰੇਟਾਂ ਤੇ, ਕੰਮ ਉਹੀ ਚੱਲ ਰਿਹਾ।
ਮੈਨੂੰ ਉਮੀਦ ਹੈ ਕਿ ਸਰਕਾਰ ਅੱਜ ਦੀ ਗੱਲ, ਅੱਜ ਦੇ ਸੰਘਰਸ਼ ਦੀ ਗੱਲ, ਬੱਚਿਆਂ ਦੀ ਪੜ੍ਹਾਈ ਦੀ ਗੱਲ, ਇਹਨਾਂ ਦੇ ਦਾਖਲੇ ਦੀ ਗੱਲ ਪੰਜਾਬ ਸਰਕਾਰ ਦੇ ਕੰਨਾਂ ਤੱਕ ਜਾਏਗੀ, ਪੰਜਾਬ ਸਰਕਾਰ ਦੇ ਲੋਕਾਂ ਤੱਕ ਜਾਏਗੀ ਔਰ ਮੀਡੀਆ ਇਸ ਗੱਲ ਨੂੰ ਸਾਰੇ ਪੰਜਾਬ ਦੇ ਲੋਕਾਂ ਤੱਕ, ਅਧਿਕਾਰੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੇਗਾ।
ਪਰ ਹੁਣ ਇਹਨਾਂ ਨੇ ਆਪਦੇ ਡੀਲਰ ਦੇ ਤੇ ਇੱਕ ਸਪੈਸ਼ਲ ਦੁਕਾਨਾਂ ਦੇਤੀਆਂ, ਇਹ ਕਹਿੰਦੇ ਸਾਡੀਆਂ ਦੁਕਾਨਾਂ ਤੋਂ ਤੁਸੀਂ ਬੁੱਕਸ ਲੈਣੀਆਂ ਨੇ। ਈਵਨ ਕਿ ਵਰਦੀਆਂ ਤੱਕ ਇਹ ਆਪਦੀਆਂ ਦੁਕਾਨਾਂ ਤੋਂ ਦੇ ਰਹੇ ਨੇ।
ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ, ਬਹੁਤ
ਸਰਕਾਰ ਵੀ ਧਿਆਨ ਨਹੀਂ ਦੇ ਰਹੀ, ਇਹਦੇ ਬਾਰੇ ਕੀ ਕਹੋਗੇ ਜੀ?
ਬਿਲਕੁਲ ਜੀ, ਸਰਕਾਰ ਨੂੰ ਇਸ ਮਸਲੇ ਤੇ ਧਿਆਨ ਦੇਣਾ ਚਾਹੀਦਾ।
ਬਹੁਤ ਸ਼ੁਕਰੀਆ।
ਖਾਸ ਕਰ ਸਾਡੇ ਨੂੰ ਤਾਂ ਇਹ ਬੇਨਤੀ ਹੈ ਕਿ ਵੀ ਸੀਐਮ ਸਾਹਿਬ ਸਾਡੇ ਹਲਕੇ ਦੇ ਨੇ। ਦੇਖੋ, ਸੀਐਮ ਸਾਹਿਬ ਦੇ ਹਲਕੇ ਦੇ ਵਿੱਚ ਹੀ ਆਹ ਕੁਝ ਹੋ ਰਿਹਾ ਹੈਗਾ। ਸੀਐਮ ਸਾਹਿਬ ਛੱਡ ਕੇ ਵੀ ਜੇ ਆਪਾਂ ਇੱਕ ਗੱਲ ਮੰਨੀਏ, ਇੱਕ ਐਮਐਲਏ ਸਾਹਿਬ ਦੀ ਡਿਊਟੀ ਬਣਦੀ ਹੈ, ਜੋ ਅਸੀਂ ਐਮਐਲਏ ਹਲਕੇ ਚੋਂ ਜਿਤਾ ਕੇ ਭੇਜਿਆ, ਉਹ ਸਾਡੇ ਨਾਲ ਖੜਨ, ਉਹ ਇਹ ਪ੍ਰਾਈਵੇਟ ਸਕੂਲਾਂ ਦੀ ਜੋ ਨਜਾਇਜ਼ ਲੁੱਟ ਆ ਉਹਦੇ ਤੇ ਐਕਸ਼ਨ ਲੈਣ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੇਵਲ ਸਿੰਘ ਚਹਿਲ ਆ ਜੀ, ਮੈਂ ਸਾਬਕਾ ਪ੍ਰਧਾਨ ਆ ਬਾਰ ਐਸੋਸੀਏਸ਼ਨ dhuri ਦਾ ਜੀ। ਤੇ ਅੱਜ ਅਸੀਂ ਧਰਨੇ 'ਚ ਆਏ ਆ। ਇਹਨਾਂ ਦਾ ਬਹੁਤ ਵਧੀਆ ਉਪਰਾਲਾ, ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਧੱਕੇਸ਼ਾਹੀ ਚੱਲ ਰਹੀ ਆ। ਹਾਈ ਕੋਰਟ ਦੇ 2009 ਦੇ ਵਿੱਚ ਆਰਡਰ ਹੋਏ ਸੀਗੇ ਕਿ 25% ਕੋਟਾ ਗਰੀਬ ਬੱਚਿਆਂ ਲਈ ਰੱਖਿਆ ਜਾਵੇ, ਉਹਨਾਂ ਨੂੰ ਵੀ ਸਕੂਲਾਂ ਨੇ ਕੋਈ ਇੰਪਲੀਮੈਂਟ ਨਹੀਂ ਕੀਤਾ। ਬਾਕੀ ਜਿਹੜੀ ਰਹਿੰਦੀ ਗੱਲ ਆ ਫੀਸਾਂ ਦੀ ਤੇ ਕਿਤਾਬਾਂ ਦੀ, ਇੰਨੀ ਕੁ ਧੱਕੇਸ਼ਾਹੀ ਹੋ ਰਹੀ ਆ, ਸਰਕਾਰਾਂ ਅੱਖਾਂ ਬੰਦ ਕਰਕੇ ਦੇਖ ਰਹੀਆਂ ਨੇ। ਸਰਕਾਰਾਂ ਈਵਨ ਕਿ ਮਿਲੀਆਂ ਹੋਈਆਂ ਨੇ, ਸਰਕਾਰਾਂ ਚਾਹਣ ਤਾਂ ਇੱਕ ਮਿੰਟ 'ਚ ਕੀ ਨਹੀਂ ਹੋ ਸਕਦਾ, ਪਰ ਸਰਕਾਰਾਂ ਜਾਣਬੁੱਝ ਕੇ ਇਹਨਾਂ ਚੀਜ਼ਾਂ ਨੂੰ ਅਣਗੌਲਿਆ ਕਰ ਰਹੀਆਂ ਨੇ। ਗਰੀਬ ਲੋਕਾਂ ਨੂੰ ਇੱਥੇ ਆ ਕੇ ਧੱਕੇਸ਼ਾਹੀ ਦੇ ਖਿਲਾਫ ਪ੍ਰਦਰਸ਼ਨ ਕਰਨ ਤੋਂ ਬਿਨਾਂ ਹੁਣ ਕੋਈ ਹੋਰ ਚਾਰਾ ਨਹੀਂ ਰਿਹਾ। ਇਸ ਕਰਕੇ ਸਰਕਾਰ ਨੂੰ ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਹ ਜਿਹੜੇ ਧੱਕੇਸ਼ਾਹੀ ਹੈ ਇਹਨੂੰ ਬੰਦ ਕੀਤਾ ਜਾਵੇ ਤੇ ਇਹਤੇ ਤੁਰੰਤ ਐਕਸ਼ਨ ਲਿਆ ਜਾਵੇ। ਹਾਈ ਕੋਰਟ ਦੇ ਆਰਡਰ ਨੇ ਜਿਹੜੇ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। Thank you.
Sir, ਮੰਗ ਪੱਤਰ ਜੋ ਦਿੱਤਾ ਗਿਆ ਉਹਦੇ ਬਾਰੇ ਜੋ ਕਾਰਵਾਈ ਹੈਗੀ ਅਸੀਂ ਦੇਖਦੇ ਹਾਂ, ਕਰਾਂਗੇ ਜੋ ਕਾਰਵਾਈ ਹੋਏਗੀ ਇਹਨਾਂ ਦੇ ਵਿਰੁੱਧ।
ਮੈਮ, ਸਕੂਲਾਂ ਦੇ ਵਿੱਚ ਕਿਤਾਬਾਂ ਤੇ ਵੀ ਬਹੁਤ ਲੁੱਟ ਹੋ ਰਹੀ ਹੈ, ਉਹਨਾਂ ਨੂੰ ਲੈ ਕੇ ਕਿਸ ਤਰ੍ਹਾਂ ਦਾ ਕਾਰਵਾਈ ਹੋ ਰਹੀ ਹੈ ਜੀ?
ਸਰ, ਉਹਨਾਂ ਦੇ ਲਈ ਇਨਕੁਆਇਰੀ ਬਿਠਾ ਦਿੱਤੀ ਗਈ ਹੈਗੀ ਆ। 20 ਤਰੀਕ ਦਾ ਟਾਈਮ ਹੈਗਾ ਇਨਕੁਆਇਰੀ ਦਾ। ਉਸ ਤੋਂ ਬਾਅਦ ਜੋ ਰਿਪੋਰਟ ਹੋਏਗੀ ਅਸੀਂ ਹਾਇਰ ਅਥਾਰਟੀ ਨੂੰ ਭੇਜ ਦੇਵਾਂਗੇ ਜੋ ਰਿਪੋਰਟ
ਕਿਹਦੀ ਇਨਕੁਆਰੀ ਲੱਗੀ ਹੋਈ ਹੈ ਮੈਡਮ? ਕਿ
ਆਏਗੀ। DO secondary ma'am ਵੱਲੋਂ ਲਗਾਈ ਗਈ ਹੈਗੀ ਆ ਟੀਮ, ਤੇ ਉਹ ਇਸ ਵੇਲੇ ਮੈਨੂੰ ਲੱਗਦਾ ਸ਼ਾਇਦ ਸਕੂਲ ਦੇ ਵਿੱਚ ਹੀ ਬੈਠੀ ਹੈਗੀ ਆ, ਚੈਤਨਿਆ ਸਕੂਲ ਦੇ ਵਿੱਚ। ਤੇ ਉਹ ਜੋ
ਨਹੀਂ, ਇਨਕੁਆਰੀ ਦੇ ਉੱਤੇ ਕੌਣ ਲਾਇਆ ਗਿਆ ਜੀ? ਕਿਹਦੀ? DO madam ਨੇ ਕਰਨੀ ਹੈ ਜੀ?
ਨਹੀਂ, DO ma'am ਨੇ, ਐਕਚੁਅਲੀ ਮੈਂ ਐਲੀਮੈਂਟਰੀ DO elementary ਹੈਗੀ ਆ, DO secondary madam Tarvinder Kaur ji ਨੇ ਲਗਾਈ ਹੈਗੀ ਆ ਟੀਮ ਜਿਹੜੀ ਹੈਗੀ ਆ, ਤੇ ਉਹ ਕਰ ਰਹੀ ਆ ਇਨਕੁਆਇਰੀ। 20 ਤਰੀਕ ਤੱਕ ਦਾ ਟਾਈਮ ਹੈਗਾ, ਜੋ ਇਨਕੁਆਇਰੀ ਦੀ ਰਿਪੋਰਟ ਆਏਗੀ ਉਹ ਅਸੀਂ ਹਾਇਰ ਅਥਾਰਟੀ ਨੂੰ ਜੋ ਹੈ ਭੇਜ ਦੇਵਾਂਗੇ।
ਟੀਮ ਦੇ ਵਿੱਚ ਕੌਣ ਨੇ ਜੀ? ਟੀਮ ਅਸੀਂ ਇਹੀ ਪੁੱਛਣਾ।
ਸਰ, ਟੀਮ ਦੇ ਵਿੱਚ ਮੈਂ ਪੁੱਛ ਲੈਂਦੀ ਆ ਮੈਡਮ ਤੋਂ, ਹਨਾ।
ਹਾਂ, ਉਹ ਸਾਨੂੰ ਦੱਸੋ ਨਾ ਵੀ ਟੀਮ 'ਚ ਕਿਹੜੇ।
ਹਾਂ, ਵੈਸੇ ਤਾਂ ਬਲਾਕ ਨੋਡਲ ਆਫੀਸਰਸ ਲਗਾਏ ਹੋਏ ਨੇਗੇ।
ਇੱਕ ਮੈਡਮ ਇੱਕ ਮੈਡਮ ਸਰਕਾਰੀ ਸਕੂਲਾਂ
ਐਡਮਿਸ਼ਨ ਦਾ 25% ਕੋਟਾ ਜੀ, ਉਹਦੇ ਬਾਰੇ ਜਿਹੜਾ ਐਡਮਿਸ਼ਨ ਦਾ ਮੰਗ ਹੈ ਜੀ।
ਹਾਂਜੀ। ਹਾਂਜੀ ਸਰ, ਉਹ ਅਸੀਂ RTI ਜੋ ਹੈਗਾ ਵਾ ਪੜ੍ਹ ਕੇ ਚੰਗੀ ਤਰ੍ਹਾਂ ਫਿਰ ਲਾਗੂ ਕਰਾਂਗੇ। ਜੋ ਹਾਈ ਕੋਰਟ ਦੇ ਜੋ ਆਰਡਰਸ ਹੋਣਗੇ ਉਹ ਲਾਗੂ ਹੋਣਗੇ।
ਇੱਕ ਮੈਡਮ, ਸਰਕਾਰੀ ਸਕੂਲਾਂ ਦੇ ਵਿੱਚ ਜਾਲੀ ਐਡਮਿਸ਼ਨਾਂ ਹੋ ਰਹੀਆਂ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਨਹੀਂ ਸਰ, ਜਾਲੀ ਐਡਮਿਸ਼ਨਸ ਤਾਂ ਨਹੀਂ ਕੋਈ ਵੀ ਹੋ ਰਹੀ ਹੈਗੀ। ਜੋ ਐਡਮਿਸ਼ਨਸ ਹੈਗੇ ਆ, ਬੱਚੇ ਹੈਗੇ ਨੇ ਸਕੂਲਾਂ ਦੇ ਵਿੱਚ।
ਮੈਮ ਨਹੀਂ, ਇਹ ਮੁੱਦਾ ਕਾਫੀ ਉੱਠਿਆ ਸੀਗਾ ਜੀ।
ਸਾਡੇ ਕੋਲੇ ਜ਼ਿਲ੍ਹੇ 'ਚ 6 ਸਕੂਲਾਂ ਦੀ ਲਿਸਟ ਆਈਆਂ ਨੇ ਜੀ।
ਇਹ ਆਪਣਾ ਇੱਕ ਟੀਚਰ ਨੇ ਪ੍ਰਮੋਸ਼ਨ ਲੈਣ ਦੇ ਚੱਕਰ ਦੇ ਵਿੱਚ 40 ਬੱਚਿਆਂ ਦੀ ਘੱਟੋ ਘੱਟ ਜਾਲੀ ਐਡਮਿਸ਼ਨ ਕਰਵਾਈ ਸੀ।
ਸਾਡੇ ਕੋਲੇ 6 ਸਕੂਲਾਂ ਦੀ ਲਿਸਟ ਆ ਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਇਨਕੁਆਇਰੀ ਹੈ ਜੀ?
ਸਰ, ਉਹਨਾਂ ਦੀ ਇਨਕੁਆਰੀ ਜਿਹੜੀ ਹੈਗੀ ਆ, ਜਿਹੜੇ ਤੁਸੀਂ ਗੱਲ ਕਰ ਰਹੇ ਹੋਗੇ, ਉਹਨਾਂ ਦੀ ਇਨਕੁਆਰੀ ਤਾਂ ਅਸੀਂ ਕਰਵਾ ਚੁੱਕੇ ਹੈਗੇ ਆ।
ਅੱਛਾ ਜੀ, ਕੀ ਰਿਜ਼ਲਟ ਆਇਆ ਜੀ ਦਾ?
ਹਾਂਜੀ, ਰਿਜ਼ਲਟ ਸਰ ਜਿਹੜਾ ਹੈਗਾ ਉਹ ਕੋਈ ਦੋਸ਼ ਸਾਬਤ ਨਹੀਂ ਹੋਇਆ ਹੈਗਾ। ਹਾਂਜੀ।
ਮੇਰਾ ਨਾਮ ਪਰਮਿੰਦਰ ਸਿੰਘ ਹੈ ਜੀ, ਮੈਂ ਵਾਸੀ dhuri ਤੋਂ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜਾ ਤੁਸੀਂ ਇਸ ਧਰਨੇ ਨੂੰ ਆਏ ਹੋ ਤੁਸੀਂ ਤੇ ਸਾਰਾ ਗੌਰਮੈਂਟ ਪੂਰਾ ਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅੱਜ ਇਹ ਮੁੱਦਾ ਹੈ ਇਕੱਲੇ ਗਰੀਬ ਬੱਚਿਆਂ ਵਾਸਤੇ ਨਹੀਂ ਹੈ, ਇਹ ਹਰ ਪੇਰੈਂਟਸ ਦੇ ਵਰਗ ਵਾਸਤੇ ਹੈ ਜਿਨ੍ਹਾਂ ਦੇ ਬੱਚੇ ਸਕੂਲਾਂ ਵਿੱਚ, ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹ ਰਹੇ ਨੇ। ਔਰ ਆਪਾਂ ਸਭ ਨੂੰ ਪਤਾ ਹੈ ਪ੍ਰਾਈਵੇਟ ਸਕੂਲ ਵਾਲਿਆਂ ਦੀ ਲੁੱਟ ਹੈ ਜਿਹੜੀ, ਉਹ ਕਿੱਥੇ ਤੱਕ ਕਿੱਥੇ ਤੱਕ ਜਾ ਰਹੀ ਹੈ। ਵਿੱਚ ਹੀ ਸਰਕਾਰਾਂ ਸਾਰੇ ਇਨਵੋਲਵ ਨੇ, ਸਭ ਨੂੰ ਪਤਾ ਕੀ ਕੀ ਹੋ ਰਿਹਾ ਜੀ। ਮੇਰੇ ਬੱਚੇ ਖੁਦ ਦੋ ਬੱਚੇ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹ ਰਹੇ ਨੇ। 10ਵੀਂ ਕਲਾਸ 'ਚ ਮੇਰਾ ਬੇਟਾ, ਜਿਹਦੇ ਕਿਤਾਬਾਂ 14,000 ਰੁਪਏ ਦੀਆਂ ਕਿਤਾਬਾਂ, ਜਿਹਦੇ ਵਿੱਚ NCERT ਦੀ ਕੋਈ ਬੁੱਕ ਨਹੀਂ ਹੈ, ਉਹ ਪ੍ਰਾਈਵੇਟ ਅਸੀਂ ਬਾਹਰੋਂ ਦੁਕਾਨਾਂ ਤੋਂ, ਸ਼ਾਪ ਤੋਂ ਅਸੀਂ ਖਰੀਦੀਆਂ ਨੇ। ਹੋਰ ਮਤਲਬ ਕਿ ਬੱਚੇ ਜਿਹੜੇ ਜਿਵੇਂ 7th class ਹੈ, 6th class ਹੈ, 8th class ਹੈ, ਸਾਰੇ ਸਕੂਲਾਂ ਦੀ ਕਿਤਾਬਾਂ ਇਹ ਸਕੂਲ ਵਾਲੇ ਕਹਿ ਰਹੇ ਨੇ ਆਨਲਾਈਨ ਮੰਗਾਓ, ਜਦ ਕਿ ਆਨਲਾਈਨ ਦੇ ਵਿੱਚ ਜੇ ਕੋਈ ਕਿਤਾਬ ਗਲਤ ਆ ਵੀ ਜਾਂਦੀ ਹੈ, ਉਹਦਾ ਕੋਈ ਰਿਫੰਡੇਬਲ ਨਹੀਂ ਹੈ। ਇਹ ਸਕੂਲ ਵਾਲਿਆਂ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਜਾਂ ਸਰਕਾਰ ਨੂੰ ਚਾਹੀਦਾ ਵੀ ਇੱਕੋ ਹੀ ਬੁੱਕ ਲਾ ਕੇ ਵੀ ਜਿਹੜੀ ਬੱਚੇ ਦੀ ਪੜ੍ਹਾਈ ਹੈ ਉਹ ਨਵੇਂ ਸੈਸ਼ਨ ਦੀ ਜਿਹੜੀ ਹੁੰਦੀ ਹੈ ਸ਼ੁਰੂਆਤ ਤੋਂ ਹੀ ਪੂਰੀ ਤਰੀਕੇ ਨਾਲ ਕਰਵਾਈ ਜਾਵੇ ਤੇ ਸਹੀ ਰੇਟਾਂ ਦੇ ਲੋਕਾਂ ਨੂੰ ਕਿਤਾਬਾਂ ਮਿਲ ਸਕਣ, ਜੋ ਫੀਸਾਂ ਨੇ ਸਹੀ ਤਰੀਕੇ ਨਾਲ ਉਹਨਾਂ ਤੋਂ ਫੀਸਾਂ ਲਈਆਂ ਜਾਣ। ਧੰਨਵਾਦ।
ਕੀ ਨਾਮ ਹੈ ਜੀ?
ਮੈਂ ਮਨੋਜ ਇੰਦੀਆ, ਮਲੇਰਕੋਟਲੇ ਤੋਂ ਜੀ।
ਕੀ ਕਹੋਗੇ?
ਮੇਰੇ ਬੱਚੇ ਸ਼੍ਰੀ ਚੈਤਨਿਆ ਸਕੂਲ ਚ ਪੜ੍ਹਦੇ ਸੀਗੇ ਜੀ, ਦੋਨੋਂ ਬੱਚੇ ਜੀ। ਮੈਨੂੰ ਇੱਕ ਬੱਚਾ ਫੀਸਾਂ ਔਰ ਕਿਤਾਬਾਂ ਕਰਕੇ ਹਟਾਉਣਾ ਪੈ ਗਿਆ। 9th class ਦਾ ਸੈੱਟ ਜੀ 12-12 ਹਜ਼ਾਰ ਰੁਪਏ ਜਿਹੜਾ ਆਨਲਾਈਨ ਆਏਗਾ, ਔਰ ਆਨਲਾਈਨ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਕਿਹੜੀ ਕਿਤਾਬ ਲੱਗੇਗੀ ਕਿ ਨਹੀਂ ਲੱਗੇਗੀ। ਇਸ ਕਰਕੇ ਮੈਨੂੰ ਆਪਣਾ ਬੱਚੇ ਹਟਾਉਣ ਤੋਂ ਮਜਬੂਰ ਹੋਣਾ ਪੈ ਰਿਹਾ। ਮੈਂ ਪ੍ਰਸ਼ਾਸਨ ਤੋਂ ਬੇਨਤੀ ਕਰਦਾ ਵੀ ਇਸ ਸਕੂਲ ਤੇ ਲਗਾਮ ਲਗਾਈ ਜਾਵੇ ਔਰ ਮੈਂ ਆਪਣੇ ਬੱਚਿਆਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ ਜੀ। ਔਰ ਇਸ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।